ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੂੰ ਵਾਹ ਕਿਹਾ ਗਿਆ ਹੈ। ਵਾਹ ਦਾ ਅਰਥ ਹੈ ਧੰਨ, ਫਾਰਸੀ ਸ਼ਬਦ ਹੈ। ਗੁਰੂ ਸ਼ਬਦ ਸੰਸਕ੍ਰਿਤ ਭਾਸ਼ਾ ਦਾ ਹੈ। ਇਹ ਵਾਹ ਤੇ ਗੁਰੂ ਦੋਵੇਂ ਵੱਖਰੇ ਵੱਖਰੇ ਸ਼ਬਦ ਹਨ ਜਿਹੜੇ ਕਨੈਕਟ ਨਹੀਂ ਕੀਤੇ ਜਾ ਸਕਦੇ, ਧੱਕੇ ਨਾਲ ਇਹਨਾਂ ਨੂੰ ਕਨੈਕਟ ਕੀਤਾ ਗਿਆ ਹੈ। ਅਤੇ ਜਿਹੜਾ ਸ਼ਬਦ ਵਾਹਿਗੁਰੂ ਅਕਾਲ ਪੁਰਖ ਲਈ ਸਿੱਖਾਂ ਵੱਲੋਂ ਘੜਿਆ ਗਿਆ ਹੈ, ਇਹ ਕਿਸੇ ਵੀ ਗੁਰੂ ਪਾਤਸ਼ਾਹ ਜੀ ਨੇ ਆਪਣੀ ਜ਼ਿੰਦਗੀ ਵਿੱਚ, ਆਪਣੀ ਬਾਣੀ ਵਿੱਚ ਇਹ ਸ਼ਬਦ ਜਿਹੜਾ ਉਹ ਨਹੀਂ ਵਰਤਿਆ। ਛੇ ਗੁਰੂ ਪਾਤਸ਼ਾਹ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦਰਜ ਹੈ। ਕਿਸੇ ਵੀ ਪਾਤਸ਼ਾਹ ਨੇ ਇਹ ਸ਼ਬਦ ਅਕਾਲ ਪੁਰਖ ਲਈ ਆਪਣੀ ਬਾਣੀ ਵਿੱਚ ਨਹੀਂ ਵਰਤਿਆ, ਨਾ ਕਦੇ ਬੋਲਿਆ ਹੀ। ਜਦੋਂ ਵਰਤਿਆ ਨਹੀਂ ਬਾਣੀ ਵਿੱਚ ਤਾਂ ਬੋਲਣਾ ਕੀ ਸੀ? ਤੋ ਇਸ ਤਰ੍ਹਾਂ ਜੋ ਪੰਦਰਾਂ ਭਗਤ ਹੋਏ, ਉਹਨਾਂ ਨੇ ਕਿਤੇ ਵੀ ਆਪਣੀ ਬਾਣੀ ਵਿੱਚ ਅਕਾਲ ਪੁਰਖ ਜਾਂ ਕਰਤਾ ਪੁਰਖ ਵਾਸਤੇ ਵਾਹਿਗੁਰੂ ਸ਼ਬਦ ਵਰਤਿਆ ਹੀ ਨਹੀਂ, ਹੈ ਹੀ ਨਹੀਂ ਸੀ ਉਸ ਵੇਲੇ। ਵਾਹਿਗੁਰੂ ਸ਼ਬਦ ਜਿਹੜਾ ਹੈ ਇਹ ਰੱਬ ਵਾਸਤੇ ਕਿਤੇ ਨਹੀਂ ਸੀ। ਇਸ ਤਰ੍ਹਾਂ ਹੀ ਤਿੰਨ ਗੁਰਸਿੱਖਾਂ ਦੀ ਜਿਹੜੀ ਬਾਣੀ ਹੈ ਉਹਦੇ ਵਿੱਚ ਵੀ ਕਿਤੇ ਨਹੀਂ। ਜਿਹੜੀ ਭੱਟਾਂ ਦੀ ਰਚਨਾ ਹੈ ਉਹਦੇ ਵਿੱਚ, ਗਿਆਨ ਭੱਟ ਦੀ ਜੋ ਰਚਨਾ ਹੈ ਉਹਦੇ ਵਿੱਚ ਵਾਹ ਅਤੇ ਗੁਰੂ, ਵਾਹੇ ਅਤੇ ਗੁਰੂ, ਇਹ ਦੋ ਤਰ੍ਹਾਂ ਲਿਖਿਆ ਮਿਲਦਾ। ਤੇ ਉੱਥੇ ਉਸ ਭੱਟ ਨੇ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਵਾਹ ਕਿਹਾ ਹੈ, ਧੰਨ ਕਿਹਾ ਹੈ। ਉੱਥੋਂ ਟਪਲਾ ਖਾ ਕੇ ਅਰਥ ਕਰਨ ਵਾਲਿਆਂ ਨੇ, ਪਦ ਪਦ ਛੇਦ ਕਰਨ ਵਾਲਿਆਂ ਨੇ ਇਹ ਸ਼ਬਦ ਇਕੱਠਾ ਘੜ ਕੇ ਰੱਖ ਦਿੱਤਾ ਤੇ ਇਹਦਾ ਅਰਥ ਜਿਹੜਾ ਉਹ ਅਕਾਲ ਪੁਰਖ ਬਣਾਤਾ, ਜਿਹੜਾ ਕਿ ਸਿੱਖਾਂ ਵਿੱਚ ਹੁਣ ਪ੍ਰਚਲਿਤ ਹੋ ਚੁੱਕਾ। ਤੋ ਪਿਆਰਿਓ, ਚੌਥੇ ਪਾਤਸ਼ਾਹ ਜੀ ਦੇ ਜੁੱਤੀ ਸਮਾਉਣ ਤੋਂ ਬਾਅਦ ਪੰਜਵੇਂ ਪਾਤਸ਼ਾਹ ਜੀ ਦੀ ਜਦੋਂ ਦਸਤਾਰਬੰਦੀ ਸੀ, ਉਸ ਵੇਲੇ ਕਿਹਾ ਜਾਂਦਾ ਹੈ ਕਿ ਭੱਟ ਆਏ ਤਾਂ ਉਹਨਾਂ ਨੇ ਆਪਣੇ ਸਵਈਏ ਉਚਾਰਨ ਕੀਤੇ। ਇਹਦਾ ਮਤਲਬ ਹੈ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲ ਉਹਨਾਂ ਦੇ ਸਵਈਏ ਸਨ। ਜੇ ਭੱਟਾਂ ਨੇ ਰੱਬ ਵਾਸਤੇ ਵਾਹਿਗੁਰੂ ਸ਼ਬਦ ਵਰਤਿਆ ਹੁੰਦਾ ਤੇ ਪੰਜਵੇਂ ਪਾਤਸ਼ਾਹ ਨੇ ਜਿਹੜੀ ਬਾਣੀ ਰਚੀ ਆ ਆਪਣੀ, ਉਹਦੇ ਵਿੱਚ ਵੀ ਉਹਨਾਂ ਨੇ ਰੱਬ ਵਾਸਤੇ ਵਾਹਿਗੁਰੂ ਸ਼ਬਦ ਵਰਤਣਾ ਸੀ, ਕਿਉਂਕਿ ਪੰਜਵੇਂ ਪਾਤਸ਼ਾਹ ਜੀ ਨੂੰ ਪਤਾ ਸੀ ਕਿ ਭੱਟਾਂ ਨੇ ਵਾਹ ਅਤੇ ਗੁਰੂ, ਜਿਹੜਾ ਵਾਹ ਤੇ ਗੁਰੂ ਕਿਹਾ ਆ, ਇਹ ਚੌਥੇ ਪਾਤਸ਼ਾਹ ਜੀ ਦੀ ਵਡਿਆਈ ਵਿੱਚ ਇਹ ਵਾਹ ਸ਼ਬਦ ਵਰਤੇ, ਜਿਹਦਾ ਮਤਲਬ ਹੈ ਧੰਨ, ਜਿਹਦਾ ਮਤਲਬ ਹੈ ਸ਼ਾਬਾਸ਼। ਤੇ ਜਦੋਂ ਪੰਜਵੇਂ ਪਾਤਸ਼ਾਹ ਪਾਤਸ਼ਾਹ ਨੇ ਵੀ ਇਹਨਾਂ ਵਾਹ ਤੇ ਗੁਰੂ, ਵਾਹਿ ਤੇ ਗੁਰੂ ਨੂੰ ਅਲੱਗ-ਅਲੱਗ ਸਮਝਿਆ, ਇਹਦਾ ਅਰਥ ਰੱਬ ਨਹੀਂ ਬਣਾਇਆ, ਤਾਂ ਸਿੱਖਾਂ ਨੇ ਕਿਵੇਂ ਬਣਾ ਦਿੱਤਾ? ਇਹ ਬੜੀ ਸੋਚਣ ਵਾਲੀ ਗੱਲ ਹੈ ਕਿ ਜਿਸ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਪੋਰਟ ਨਹੀਂ ਕਰਦੀ ਕਿ ਕਿਸੇ ਇੱਕ ਸ਼ਬਦ ਦਾ ਰਟਨ ਜਿਹੜਾ ਹੈ ਉਹ ਕਰੋ ਜਾਂ ਇੱਕ ਸ਼ਬਦ ਜਿਹੜਾ ਹੈ ਉਹ ਰੱਬ ਵਾਸਤੇ ਘੜ ਲਓ। ਇਹ ਗੁਰੂ ਗ੍ਰੰਥ ਸਾਹਿਬ ਦੀ ਜੋ ਬਾਣੀ ਹੈ, ਫਿਲਾਸਫੀ ਹੈ, ਇਹ ਸਾਰਾ ਕੁਛ ਇਸ ਦੇ ਉਲਟ ਚੱਲ ਰਿਹਾ। ਤੋ ਪਿਆਰਿਓ, ਅੱਜ ਆਪਾਂ ਗੱਲ ਕਰਦੇ ਹਾਂ ਸਿੱਖਾਂ ਵਿੱਚ ਬ੍ਰਾਹਮਣਵਾਦੀਆਂ ਦੀ ਘੁਸਪੈਠ ਕਿਵੇਂ ਹੋਈ। ਸੋ ਦਾਸ ਨੇ ਥੋੜ੍ਹਾ ਸਮਾਂ ਪਹਿਲਾਂ ਇੱਕ ਪੈਂਫਲੇਟ ਛੋਟਾ ਜਿਹਾ ਬਣਾਇਆ ਸੀ ਜਾਂ ਬੁ-, ਬੁੱਕਲੇਟ ਕਹਿ ਲਓ। ਸੋ ਇਹਦਾ ਨਾਂ ਸੀ ਵਿਪਰਵਾਦੀ ਪਰੰਪਰਾਵਾਂ ਦੀ ਘੁਸਪੈਠ ਤੇ ਸਿੱਖਾਂ ਦੇ ਭਖਦੇ ਪੰਥਕ ਮਸਲੇ, ਭਖਦੇ ਪੰਥਕ ਮਸਲੇ। ਇਸ ਦੇ ਅਧੀਨ ਇਹ ਵਿਪਰਵਾਦੀ ਪਰੰਪਰਾਵਾਂ ਦੀ ਘੁਸਪੈਠ ਇਹ ਟਰੈਕਟ ਛੋਟਾ ਛਾਪਿਆ ਸੀ। ਇਹ ਅੰਕ ਦੂਜਾ ਆ, ਇਹ, ਇਹ ਤੋਂ ਪਹਿਲਾਂ ਅੰਕ ਵੀ ਬਣਿਆ ਸੀ, ਇਹਦੇ ਉਹ ਅਠਤਾਲੀ ਕੁ ਪੰਨੇ ਆ। ਤੋ ਪਿਆਰਿਓ, ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚ ਦੀ ਵਿਚਾਰਧਾਰਾ ਨੂੰ ਸਮਝਣ ਦਾ ਯਤਨ ਕਰ ਰਹੇ ਹੋ ਅਤੇ ਅਗਾਂਹ ਇਸ ਦੇ ਪ੍ਰਚਾਰ ਪ੍ਰਸਾਰ ਵਿੱਚ ਆਪਣਾ ਪੂਰਾ ਯੋਗਦਾਨ ਪਾ ਰਹੇ ਹੋ। ਤੋ ਬ੍ਰਾਹਮਣਵਾਦੀਆਂ ਦੀ ਘੁਸਪੈਠ ਕਿਵੇਂ ਹੋਈ, ਸੋ ਇਹਦੇ ਵਾਸਤੇ ਆਪਾਂ, ਆਪਾਂ ਚੱਲਦੇ ਹਾਂ ਖਾਲਸਾ ਨਿਊਜ਼ ਦੇ ਵਿੱਚ ਇੱਕ ਲੇਖ ਜਿਹੜਾ ਆ ਜਾਂ ਆਰਟੀਕਲ ਪੋਸਟ ਹੋਇਆ ਸੀ, ਇਹਦਾ ਨਾਂ ਸੀ ਦਸਮ ਗ੍ਰੰਥ ਅੰਗਰੇਜ਼ਾਂ ਤੇ ਬ੍ਰਾਹਮਣਵਾਦੀਆਂ ਦੀ ਸਾਜ਼ਿਸ਼। ਸੋ ਇਹ ਲਿਖਿਆ ਸੀ ਸਰਦਾਰ ਹਰਚਰਨ ਸਿੰਘ, ਸੰਪਾਦਕ ਸਿੱਖ ਵਿਰਸਾ ਵੱਲੋਂ। ਉਹਨਾਂ ਦਾ ਫੋਨ ਨੰਬਰ ਵੀ ਇੱਥੇ ਨਾਲ ਦਿੱਤਾ ਸੀ, ਉਹਨਾਂ ਨੇ ਈਮੇਲ ਵੀ ਦਿੱਤੀ ਹੋਈ ਹੈ। ਸੋ ਇਹਦੇ ਵਿੱਚ, ਇਹਦੇ ਵਿੱਚੋਂ ਅਸੀਂ ਇਹ ਲੈ ਰਹੇ ਹਾਂ ਸਿੱਖਾਂ ਵਿੱਚ ਬ੍ਰਾਹਮਣਵਾਦੀਆਂ ਦੀ ਘੁਸਪੈਠ। ਤੋ ਅਖੌਤੀ ਦਸਮ ਗ੍ਰੰਥ ਬਣਿਆ ਕਿਵੇਂ ਆ, ਇਹਦੇ ਬਾਰੇ ਵੀ ਆਪਾਂ ਇੱਕ ਦਿਨ ਗੱਲ ਕਰਾਂਗੇ। ਹੁਣ ਆਪਾਂ ਕਰਦੇ ਹਾਂ ਸਿੱਖਾਂ ਵਿੱਚ ਬ੍ਰਾਹਮਣਵਾਦੀਆਂ ਦੀ ਘੁਸਪੈਠ ਕਿਵੇਂ ਹੋਈ, ਜੋ ਸਿੱਖ ਵਿਰਸਾ ਦੇ ਜਿਹੜੇ, ਅਹ, ਸਰਦਾਰ ਹਰਚਰਨ ਸਿੰਘ ਉਹ ਇਹਦੇ ਬਾਰੇ ਆਪਣੇ ਵਿਚਾਰ ਕੀ ਦੱਸਦੇ ਹਨ। ਚਲੋ ਸ਼ੁਰੂ ਕਰਦੇ ਹਾਂ। ਹਿੰਦੁਸਤਾਨ ਵਿੱਚ ਬ੍ਰਾਹਮਣਵਾਦ ਦੀ ਵਰਨ ਆਸ਼ਰਮ ਮਨੁੱਖੀ ਨਾ ਬਰਾਬਰੀ ਵਿਚਾਰਧਾਰਾ ਤੇ ਧਰਮ ਦੇ ਨਾਮ ਤੇ ਮਨੁੱਖਤਾ ਦੀ ਕਰਮ ਕਾਂਡਾਂ ਤੇ ਮਰਿਆਦਾਵਾਂ ਰਾਹੀਂ ਆਰਥਿਕ, ਸਮਾਜਿਕ, ਰਾਜਸੀ, ਧਾਰਮਿਕ ਲੁੱਟ ਖਿਲਾਫ ਬੁੱਧ ਤੇ ਜੈਨ ਧਰਮ ਤੋਂ ਤਕਰੀਬਨ ਇੱਕ ਹਜ਼ਾਰ ਸਾਲ ਬਾਅਦ ਪਹਿਲੀ ਵਾਰ ਧੰਨ ਗੁਰੂ ਨਾਨਕ ਸਾਹਿਬ ਨੇ ਸਿੱਖ ਲਹਿਰ ਖੜ੍ਹੀ ਕੀਤੀ, ਜਿਸ ਨੇ ਬ੍ਰਾਹਮਣਵਾਦੀ ਕਿਲ੍ਹਾ ਢਾਉਣ ਲਈ ਬੜੇ ਯੋਜਨਾਬੱਧ ਢੰਗ ਨਾਲ ਹਮਲੇ ਸ਼ੁਰੂ ਕੀਤੇ ਗੁਰਬਾਣੀ ਰਾਹੀਂ।
ਇੱਥੇ ਇਹ ਵੀ ਵਰਣਨਯੋਗ ਹੈ ਕਿ ਬ੍ਰਾਹਮਣਵਾਦ ਖਿਲਾਫ ਅਜਿਹੀ ਲੜਾਈ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਦੋ ਸੌ ਤੋਂ ਲੈ ਕੇ ਤਿੰਨ ਸੌ ਸਾਲ ਪਹਿਲਾਂ ਭਗਤੀ ਲਹਿਰ ਦੇ ਰੂਪ ਵਿੱਚ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ ਆਦਿ ਵਰਗੇ ਵੱਡੇ ਵੱਡੇ ਇਨਕਲਾਬੀ ਮਹਾਂਪੁਰਸ਼ ਵੀ ਲੜ ਰਹੇ ਸਨ। ਸੋ ਇਹਦੇ ਵਿੱਚ ਜੋ ਇਹ ਭਗਤ ਸ਼੍ਰੇਣੀ ਵਿੱਚੋਂ ਸਨ, ਭਗਤ ਕਬੀਰ ਜੀ, ਬਾਬਾ ਰਵਿਦਾਸ ਜੀ, ਬਾਬਾ ਨਾਮਦੇਵ ਜੀ, ਅੱਜ ਕੱਲ੍ਹ ਭਾਵੇਂ ਆਪਣੇ ਆਪਣੇ ਢੰਗ ਨਾਲ ਸਾਰੇ ਇਹਨਾਂ ਨੂੰ ਬੁਲਾ ਰਹੇ ਹਨ, ਆਪਣੇ ਆਪਣੇ ਢੰਗ ਨਾਲ ਗੁਰੂ ਮੰਨ ਰਹੇ ਹਨ, ਜਿਵੇਂ ਗੁਰੂ ਰਵਿਦਾਸ ਜੀ। ਤੋ ਇਸ ਤਰ੍ਹਾਂ ਇਹ ਭਗਤੀ ਲਹਿਰ ਦੇ ਮੋਢੀ ਸਨ, ਕਵੀ ਸਨ, ਬਾਣੀ ਲਿਖਣ ਵਾਲੇ ਸਨ। ਸੋ ਇਹਨਾਂ ਵਰਗੇ ਵੱਡੇ ਵੱਡੇ ਇਨਕਲਾਬੀ ਮਹਾਂਪੁਰਸ਼ ਵੀ ਲੜ ਰਹੇ ਸਨ। ਧੰਨ ਗੁਰੂ ਨਾਨਕ ਸਾਹਿਬ ਸਾਹਿਬ ਤੋਂ ਪਹਿਲਾਂ ਦੋ ਸੌ ਤੋਂ ਤਿੰਨ ਸੌ ਸਾਲ ਪਹਿਲਾਂ ਦੀ ਗੱਲ ਹੈ, ਉਦੋਂ ਭਗਤੀ ਲਹਿਰ ਜਿਹੜੀ ਹੈ ਉਹ ਇਸ ਤਰ੍ਹਾਂ ਚੱਲ ਰਹੀ ਸੀ, ਜਿਨ੍ਹਾਂ ਵਿੱਚ ਇਹ ਮਹਾਂਪੁਰਸ਼ ਕਬੀਰ ਜੀ, ਰਵਿਦਾਸ ਜੀ, ਨਾਮਦੇਵ ਜੀ ਇਹ ਵੱਡੇ ਮਹਾਂਪੁਰਸ਼ ਸਨ। ਪਰ ਭਗਤੀ ਲਹਿਰ ਦੇ ਆਗੂ ਆਪਣੀ ਲਹਿਰ ਨੂੰ ਗੁਰੂ ਨਾਨਕ ਸਾਹਿਬ ਵਾਂਗ ਯੋਜਨਾਬੱਧ ਨਹੀਂ ਕਰ ਸਕੇ ਸਨ। ਸੋ ਭਗਤੀ ਲਹਿਰ ਦੇ ਜਿਹੜੇ ਇਹ ਮਹਾਂਪੁਰਸ਼ ਸਨ, ਆਪਣੀ ਲਹਿਰ ਨੂੰ ਅੱਗੇ ਵਧਾਉਣ ਵਿੱਚ ਇਹ ਯੋਜਨਾਬੱਧ ਢੰਗ ਨਾਲ ਨਹੀਂ ਚਲਾ ਨਹੀਂ ਪ੍ਰਬੰਧ ਕਰ ਸਕੇ। ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੀ ਵਿਚਾਰਧਾਰਾ ਨੂੰ ਪੱਕੇ ਪੈਰੀਂ ਖੜ੍ਹੇ ਕਰਨ ਲਈ ਦਸ ਗੁਰੂ ਸਾਹਿਬਾਨ ਦੇ ਰੂਪ ਵਿੱਚ ਦੋ ਸੌ ਉਨਤਾਲੀ ਸਾਲ ਇਹ ਸੰਘਰਸ਼ ਜਾਰੀ ਰੱਖਿਆ, ਉੱਥੇ ਨਾ ਸਿਰਫ ਉਹਨਾਂ ਦੇ ਪੈਰਲਲ ਜਾਣੀ ਸਮਾਂਤਰ ਬ੍ਰਾਹਮਣ ਨੇ ਉਹਨਾਂ ਦੇ ਘਰਾਂ ਵਿੱਚੋਂ ਹੀ ਬੰਦੇ ਖੜ੍ਹੇ ਕਰਕੇ ਆਪਣਾ ਵਿਰੋਧ ਜਾਰੀ ਰੱਖਿਆ, ਸਗੋਂ ਮੌਕੇ ਦੀਆਂ ਮੁਗਲ ਹਕੂਮਤਾਂ ਨੂੰ ਵੀ ਸਿੱਖ ਲਹਿਰ ਦੇ ਖਿਲਾਫ ਭੁਗਤਾਉਣ ਲਈ ਯਤਨ ਕਰਦੇ ਰਹੇ। ਬ੍ਰਾਹਮਣਵਾਦੀਆਂ ਨੇ ਗੁਰੂ ਨਾਨਕ ਸਾਹਿਬ ਦੇ ਵੱਡੇ ਲੜਕੇ ਸ਼੍ਰੀ ਸ਼੍ਰੀ ਚੰਦ ਨੂੰ ਉਹਨਾਂ ਖਿਲਾਫ ਭੁਗਤਾ ਕੇ ਨਾ ਸਿਰਫ ਪਹਿਲੀ ਸਫਲਤਾ ਹਾਸਲ ਕਰ ਲਈ ਸੀ, ਸਗੋਂ ਗੁਰੂ ਨਾਨਕ ਸਾਹਿਬ ਦੀ ਸਿੱਖ ਲਹਿਰ ਦੇ ਮੁਕਾਬਲੇ ਉਹਨਾਂ ਦੇ ਲੜਕੇ ਸ਼੍ਰੀ ਚੰਦ ਰਾਹੀਂ ਨਵਾਂ ਹਿੰਦੂਵਾਦੀ ਉਦਾਸੀ ਮਤ ਵੀ ਸ਼ੁਰੂ ਕਰਵਾ ਦਿੱਤਾ ਸੀ, ਜੋ ਕਿ ਹੁਣ ਤੱਕ ਸਿੱਖਾਂ ਦੇ ਖਿਲਾਫ ਭੁਗਤ ਰਿਹਾ ਹੈ। ਇਹਨਾਂ ਉਦਾਸੀ ਮਤ ਦੇ ਪੈਰੋਕਾਰਾਂ ਨੂੰ ਹੀ ਬਾਅਦ ਵਿੱਚ ਮਹੰਤ ਕਿਹਾ ਗਿਆ ਸੀ, ਜਿਨ੍ਹਾਂ ਨੂੰ ਉੱਨੀ ਸੌ ਵੀਹ ਤੋਂ ਪੱਚੀ ਦੀ ਗੁਰਦੁਆਰਾ ਸੁਧਾਰ ਲਹਿਰ ਵਿੱਚ ਬਾਹਰ ਕੱਢਿਆ ਗਿਆ ਸੀ ਗੁਰਦੁਆਰੇ ਵਿੱਚੋਂ ਸ਼ਹੀਦੀਆਂ ਦੇ ਕੇ, ਜਿਨ੍ਹਾਂ ਨੂੰ ਗੁਰਦੁਆਰਾ ਸੁਧਾਰ ਲਹਿਰ ਵੇਲੇ ਸਿੱਖਾਂ ਨੇ ਜ਼ਬਰਦਸਤ ਲਹਿਰ ਚਲਾ ਕੇ ਗੁਰਦੁਆਰਿਆਂ ਵਿੱਚੋਂ ਕੱਢਿਆ ਸੀ। ਇਹਨਾਂ ਦੇ ਪੈਰੋਕਾਰ ਹੀ ਅੱਜ ਨਵੇਂ ਰੂਪ ਵਿੱਚ ਸਾਧਾਂ, ਸੰਤਾਂ, ਬ੍ਰਹਮ ਗਿਆਨੀਆਂ, ਮਹਾਂਪੁਰਸ਼ਾਂ ਦੇ ਰੂਪ ਵਿੱਚ ਸਿੱਖੀ ਨੂੰ ਫਿਰ ਵੀ ਫਿਰ ਢਾਲ ਲਗਾ ਰਹੇ ਹਨ। ਗੁਰੂ ਨਾਨਕ ਸਾਹਿਬ ਦੇ ਦੂਸਰੇ ਪੁੱਤਰ ਲਖਮੀ ਚੰਦ ਤੇ ਉਸਦੇ ਪਰਿਵਾਰ ਨੂੰ ਵਰਤਿਆ ਗਿਆ ਤੇ ਅੱਜ ਤੱਕ ਉਹਨਾਂ ਦੀ ਔਲਾਦ ਬੇਦੀ ਖਾਨਦਾਨ ਊਨੇ ਵਾਲੇ ਬੇਦੀਆਂ ਰਾਹੀਂ ਬਣ ਕੇ ਸਿੱਖ ਲਹਿਰ ਸਿੱਖ ਲਹਿਰ ਖਿਲਾਫ ਭੁਗਤ ਰਹੀ ਹੈ। ਬ੍ਰਾਹਮਣਵਾਦੀ ਤਾਕਤਾਂ ਨੇ ਗੁਰੂ ਅੰਗਦ ਸਾਹਿਬ ਦੇ ਲੜਕੇ ਦਾਤੂ ਤੇ ਦਾਸੂ ਨੂੰ ਸਿੱਖੀ ਦੇ ਵਿਰੋਧ ਵਿੱਚ ਖੜ੍ਹਾ ਕੀਤਾ। ਗੁਰੂ ਅਮਰਦਾਸ ਜੀ ਦੇ ਲੜਕਿਆਂ ਮੋਹਣੀ ਤੇ ਮੋਹਰੀ ਨੂੰ ਗੁਰੂ ਘਰ ਦੇ ਵਿਰੋਧ ਲਈ ਵਰਤਿਆ ਗਿਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਲੜਕਿਆਂ ਪ੍ਰਿਥੀ ਚੰਦ ਅਤੇ ਮਹਾਦੇਵ ਨੂੰ ਵਿਰੋਧ ਵਿੱਚ ਖੜ੍ਹਾ ਕੀਤਾ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਰਿਵਾਰ ਵਿੱਚੋਂ ਧੀਰਮਲ ਤੇ ਰਾਮ ਰਾਏ ਨੂੰ ਖੜ੍ਹਾ ਕੀਤਾ ਗਿਆ। ਬ੍ਰਾਹਮਣੀ ਤਾਕਤਾਂ ਨੇ ਜਿੱਥੇ ਸਿੱਖ ਲਹਿਰ ਨੂੰ ਫੇਲ ਕਰਨ ਲਈ ਜਾਂ ਉਸ ਵਿੱਚ ਘੁਸਪੈਠ ਕਰਨ ਦੇ ਮਨਸੂਬਿਆਂ ਨਾਲ ਗੁਰੂ ਸਾਹਿਬਾਨ ਦੇ ਪਰਿਵਾਰਾਂ ਵਿੱਚੋਂ ਹੀ ਸੰਨ੍ਹ ਲਾ ਲਈ ਸੀ, ਉੱਥੇ ਦੂਜੇ ਪਾਸੇ ਮੁਗਲੀਆ ਹਕੂਮਤ ਤੇ ਕੱਟੜਪੰਥੀ ਮੁਲਾਣਿਆਂ ਨੂੰ ਸਿੱਖ ਲਹਿਰ ਖਿਲਾਫ ਭੁਗਤਾਉਣ ਲਈ ਅੰਦਰ ਖਾਤੇ ਆਪਣੇ ਅਸਰ ਰਸੂਖ ਰਾਹੀਂ ਅਨੇਕਾਂ ਸਾਜ਼ਿਸ਼ਾਂ ਕੀਤੀਆਂ ਗਈਆਂ, ਜਿਸ ਕਾਰਨ ਗੁਰੂ ਅਰਜਨ ਸਾਹਿਬ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦੀ ਦੇਣੀ ਪਈ। ਗੁਰੂ ਹਰਗੋਬਿੰਦ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਮੁਗਲਾਂ ਨਾਲ ਕਈ ਲੜਾਈਆਂ ਲੜਨੀਆਂ ਪਈਆਂ ਤੇ ਆਪਣੇ ਬੱਚੇ ਅਤੇ ਹੋਰ ਅਣਗਿਣਤ ਸਿੱਖ ਜਿਹੜੇ ਉਹ ਸ਼ਹੀਦ ਕਰਾਉਣੇ ਪਏ। ਪਰ ਗੁਰੂ ਸਾਹਿਬਾਨ ਦੇ ਜੀਵਨ ਕਾਲ ਵਿੱਚ ਬ੍ਰਾਹਮਣਵਾਦੀ ਤਾਕਤਾਂ ਬਹੁਤ ਜ਼ਿਆਦਾ ਸਫਲ ਨਹੀਂ ਹੋ ਸਕੀਆਂ, ਭਾਵੇਂ ਕਿ ਗੁਰੂ ਕਾਲ ਦੇ ਵਿੱਚ ਹੀ ਉਹਨਾਂ ਦੇ ਦਰਬਾਰ ਸਾਹਿਬ ਗੁਰੂ ਕਾਲ ਦੇ ਵਿੱਚ ਹੀ ਉਹਨਾਂ ਤਾਕਤਾਂ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਧੀਰਮੱਲੀਆਂ ਰਾਮ ਰਾਈਆਂ ਰਾਹੀਂ ਕਬਜ਼ਾ ਕਰ ਲਿਆ ਸੀ, ਜੋ ਕਿ ਕੁਝ ਸਮੇਂ ਲਈ ਸੰਨ ਅਠਾਰਾਂ ਸੌ ਪੰਜਾਹ ਤੋਂ ਸੰਨ ਉੱਨੀ ਸੌ ਪੱਚੀ ਤੱਕ ਅੰਗਰੇਜ਼ਾਂ ਦੇ ਕੰਟਰੋਲ ਵਿੱਚ ਰਿਹਾ, ਪਰ ਉੱਨੀ ਸੌ ਸੰਤਾਲੀ ਤੋਂ ਫਿਰ ਇਹਨਾਂ ਤਾਕਤਾਂ ਦੇ ਕੰਟਰੋਲ ਵਿੱਚ ਆ ਗਿਆ ਹੈ। ਹੁਣ ਦੇਖੋ, ਸੰਨ ਉੱਨੀ ਸੌ ਨੜਿਨਵੇਂ ਤੋਂ ਆਰ ਐਸ ਐਸ ਵਰਗੀਆਂ ਜਥੇਬੰਦੀਆਂ ਬਾਦਲਾਂ ਰਾਹੀਂ, ਕਿਉਂਕਿ ਬਾਦਲਾਂ ਰਾਹੀਂ ਉਹ ਸਿੱਖਾਂ 'ਤੇ ਭਾਰੂ ਹੋਈਆਂ, ਕਿਉਂਕਿ ਬਾਦਲ ਨੂੰ ਵੀ ਆਰ ਐਸ ਐਸ ਦਾ ਮੈਂਬਰ ਕਿਹਾ ਜਾਂਦਾ ਹੈ। ਤੋ ਉਹ ਇਹ ਤਾਕਤਾਂ ਜਿਹੜੀਆਂ ਆ ਪੰਜਾਂ ਤਖਤਾਂ 'ਤੇ ਪੂਰੀ ਤਰ੍ਹਾਂ ਕਾਬਜ਼ ਹੋ ਚੁੱਕੀਆਂ ਹਨ। ਤੇ ਉੱਨੀ ਸੌ ਨੜਿਨਵੇਂ ਦੀ ਵੀ ਦੀ ਗੱਲ ਹੈ ਕਿ ਜਦੋਂ ਸਿੱਖੋਂ ਕਾ ਇਤਿਹਾਸ ਹਿੰਦੀ ਵਿੱਚ ਕਿਤਾਬ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਤੋਂ ਲਿਖਵਾਈ ਗਈ ਬਾਦਲਾਂ ਦੇ ਰਾਜ ਵਿੱਚ, ਤੇ ਉਸ ਵੇਲੇ ਬੀਬੀ ਜਗੀਰ ਕੌਰ ਇਹ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦੀ, ਤੇ ਉੱਨੀ ਸੌ ਨੜਿਨਵੇਂ ਵਿੱਚ ਇਹ ਕਿਤਾਬ ਇਹਨਾਂ ਬ੍ਰਾਹਮਣਵਾਦੀ ਜਥਿਆਂ ਵੱਲੋਂ ਜਥੇਬੰਦੀਆਂ ਵੱਲੋਂ ਇਹ ਬਣਾ ਕੇ ਮੈਟਰ ਤਿਆਰ ਕੀਤਾ ਗਿਆ ਤੇ ਸ਼੍ਰੋਮਣੀ ਕਮੇਟੀ ਦੀ ਮੋਹਰ ਲਵਾ ਕੇ ਛਪਾ ਲਈ ਗਈ। ਇਹ ਉੱਨੀ ਸੌ ਨੜਿਨਵੇਂ ਦੀ ਗੱਲ ਹੈ। ਪਰ ਗੁਰੂ ਕਾਲ ਵਿੱਚ ਜਿਉਂ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਆਖਰੀ ਸਮੇਂ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇਣ ਦਾ ਫੈਸਲਾ ਕਰ ਲਿਆ, ਉਦੋਂ ਹੀ ਇਹ ਤਾਕਤਾਂ ਨਵੇਂ ਰੂਪ ਵਿੱਚ ਆ ਪ੍ਰਗਟ ਹੋਈਆਂ, ਜਿਸ ਦਾ ਵੇਰਵਾ ਜਿਹੜਾ ਹੈ ਉਹ ਅੱਗੇ ਦਿੱਤਾ ਜਾ ਰਿਹਾ ਹੈ। ਤੇ ਅੱਗੇ ਜਿਹੜਾ ਵੇਰਵਾ ਹੈ ਉਹ ਅਸੀਂ ਪਹਿਲਾਂ ਵਿਚਾਰ ਕਰ ਚੁੱਕੇ ਹਾਂ, ਸਿੱਖਾਂ ਦਾ ਬ੍ਰਾਹਮਣੀਕਰਨ ਜਿਹੜਾ ਉਹ ਕਿਵੇਂ ਕੀਤਾ ਗਿਆ। ਸੋ ਅਗਲੀ ਵੀਡੀਓ ਵਿੱਚ ਆਪਾਂ ਦੱਸਾਂਗੇ ਕਿ ਦਸਮ ਗ੍ਰੰਥ ਜਿਹੜਾ ਹੈ ਖੋਤੀ ਜਿਸ ਨੂੰ ਕਿਹਾ ਜਾਂਦਾ ਹੈ, ਇਹ ਕਿਵੇਂ ਹੋਂਦ ਵਿੱਚ ਆਇਆ। ਇੱਥੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।